ਸਤਿ ਸ੍ਰੀ ਅਕਾਲ ਜੀ, ਸੰਧਾਲੀ ਚੈਨਲ ਤੇ ਅੱਜ ਦੀਆਂ ਤਾਜ਼ਾ ਖਬਰਾਂ। ਅਕਾਦਮਿਕ ਸੁਧਾਰਾਂ ਲਈ ਹਿੱਤ ਉਪ ਕੁਲ ਉਪ ਕੁਲਪਤੀ ਕਾਲਜ ਮੈਨੇਜਮੈਂਟ ਨਾਲ ਮੀਟਿੰਗ ਮੀਟਿੰਗ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ ਨੇ ਯੂਨੀਵਰਸਿਟੀ ਨਾਲ ਸੰਬੰਧਿਤ ਵੱਖ-ਵੱਖ ਕਾਲਜਾਂ ਦੀ ਮੈਨੇਜਮੈਂਟ ਨਾਲ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਧਿਆਪਕ ਸਿੱਖਿਆ ਪ੍ਰਣਾਲੀ ਦਾ ਮਜ਼ਬੂਤ ਥੰਮ੍ਹ ਹੈ ਤੇ ਇਸ ਨੂੰ ਹੋਰ ਮਜ਼ਬੂਤ ਕੀਤੇ ਬਿਨਾਂ ਉੱਚ ਪੱਧਰੀ ਸਿੱਖਿਆ ਨੂੰ ਯਕੀਨੀ ਨਹੀਂ ਬਣਾਇਆ ਜਾ ਸਕਦਾ। ਇਸ ਮੌਕੇ ਉਹਨਾਂ ਕਾਲਜ ਦੇ ਨੇਕ ਮਾਨਤਾ ਅਤੇ ਹੋਰ ਯੋਗਤਾਵਾਂ, ਅਧਿਆਪਕਾਂ ਦੀ ਪ੍ਰਮੋਸ਼ਨਾਂ ਅਤੇ ਵਿੱਤੀ ਮਾਮਲਿਆਂ ਬਾਰੇ ਸਪਸ਼ਟ ਨਿਰਦੇਸ਼ ਜਾਰੀ ਕੀਤੇ ਹਨ। ਮੀਟਿੰਗ ਵਿੱਚ ਡੀਨ ਕਾਲਜ ਵਿਕਾਸ ਕੌਂਸਲ ਪ੍ਰੋਫੈਸਰ ਸਰੋਜ ਬਾਲਾ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕਾਲਜਾਂ ਦੀ ਸਥਿਤੀ ਬਾਰੇ ਵਿਸਥਾਰਤ ਰਿਪੋਰਟ ਪੇਸ਼ ਕਰਦਿਆਂ ਕਿਹਾ ਕਿ ਕੁੱਲ ਇਕਿਆਸੀ ਕਾਲਜਾਂ ਵਿੱਚੋਂ ਇਕੱਤੀ ਆਰਟਸ, ਸਾਇੰਸ, ਬਿਆਲੀ ਬੀਐਡ ਅਤੇ ਅੱਠ ਲਾਅ ਕਾਲਜ ਹਨ। ਉਪ ਕੁਲਪਤੀ ਕਾਲਜਾਂ ਦੀ ਹਦਾਇਤ ਕੀਤੀ ਹੈ ਕਿ ਉਹ ਕਾਲਜਾਂ ਵਿਖੇ ਰੈਗੂਲਰ ਪ੍ਰਿੰਸੀਪਲ ਦੀ ਨਿਯੁਕਤੀ ਨਾਲ ਦੇ ਨਾਲ ਨਾਲ ਪ੍ਰਾਈਵੇਟ ਫੰਡ ਨਾਲ ਸੰਬੰਧਿਤ ਮਸਲੇ, ਸਟਾਫ ਨੂੰ ਮੌਜੂਦਾ ਨਿਯਮਾਂ ਅਨੁਸਾਰ ਪੇਅ ਸਕੇਲ ਦੇਣਾ ਅਤੇ ਸਮੇਂ-ਸਮੇਂ ਸਿਰ ਅਧਿਆਪਕਾਂ ਦੀ ਪ੍ਰਮੋਸ਼ਨਾਂ ਕੇਸ ਸੰਬੰਧੀ ਯੂਨੀਵਰਸਿਟੀ ਕੈਲੰਡਰਾਂ ਦਾ ਦਰਜ ਨਿਯਮਾਂ ਤੇ ਯੂ ਸੀ ਯੂਨੀਵਰਸਿਟੀ ਦੀ ਗਾਈਡਲਾਈਨਸ ਨੂੰ ਇਨ ਬਿਨ ਪਾਲਣਾ ਦੀ ਯਕੀਨੀ ਬਣਾਉਣ। ਇਸ ਤੋਂ ਇਲਾਵਾ ਯੂ ਸੀ ਯੂਨੀਵਰਸ ਯੂਨੀ ਯੂਨੀਵਰਸਿਟੀ ਕਾਲਜਾਂ ਦੇ ਲੋੜੀਂਦੇ ਸਟਾਫ ਅਤੇ ਅਧਿਆਪਕਾਂ ਦੀ ਨਿਯੁਕਤੀ ਵੀ ਕੀਤੀ ਜਾਵੇ। ਇਸ ਮੌਕੇ ਡੀਨ ਅਕਾਦਮਿਕ ਮਾਮਲੇ ਡਾਕਟਰ ਪਲਵਿੰਦਰ ਸਿੰਘ ਜੇਸਰ, ਡਾਕਟਰ ਕੇ ਐਸ ਚਾਹਲ, ਕੰਟਰੋਲਰ ਪ੍ਰੀਖਿਆ ਡਾਕਟਰ ਸੁਲਾਨੀ ਬਹਿਲ ਅਤੇ ਬਹੁਤ ਗਿਣਤੀ ਦੇ ਕਾਲਜ ਪ੍ਰਿੰਸੀਪਲ ਸ਼ਾਮਲ ਸਨ। ਖਬਰਾਂ, ਧੰਨਵਾਦ ਜੀ ਖਬਰਾਂ ਨਾਲ ਜੁੜਨ ਲਈ।